ਇੱਕ ਦਿਨ ਰਾਜੇ ਦੇ ਦਰਬਾਰ 'ਚ ਇੱਕ ਕਵੀ ਆਇਆ। ਰਾਜਾ ਸਾਹਿਬ ਨੇ ਉਹਨੂੰ ਨਮਸਕਾਰ ਕੀਤੀ ਤਾਂ ਅੱਗੋਂ ਕਵੀ ਨੇ ਰਾਜੇ ਨੂੰ ਅਸ਼ੀਰਵਾਦ ਦਿੱਤਾ ਕਿ ਹੇ ਰਾਜਨ, ਜਾਓ, ਤੁਹਾਡੇ ਦੁਸ਼ਮਣ ਜਿਉਂਦੇ ਰਹਿਣ, ਤੰਦਰੁਸਤ ਰਹਿਣ। ਇਹ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ। ਰਾਜੇ ਨੂੰ ਇੰਨਾ ਜ਼ਿਆਦਾ ਕ੍ਰੋਧ ਆਇਆ ਕਿ ਰਾਜੇ ਨੇ ਗੁੱਸੇ 'ਚ ਆ ਕੇ ਕਵੀ ਤੋਂ ਮੂੰਹ ਫੇਰ ਲਿਆ। ਹੁਣ ਜਦੋਂ ਕਵੀ ਨੇ ਦੇਖਿਆ ਤਾਂ ਕਵੀ ਨੇ ਰਾਜੇ ਨੂੰ ਕਿਹਾ ਕਿ ਹੇ ਰਾਜਨ, ਮੈਨੂੰ ਮਾਫ ਕਰਨਾ, ਮੈਂ ਕੁਝ ਗਲਤ ਕਹਿਤਾ? ਤਾਂ ਰਾਜੇ ਨੇ ਕਿਹਾ ਕਿ ਤੁਸੀਂ ਸਹੀ ਵੀ ਕੀ ਕਿਹਾ, ਤੁਸੀਂ ਮੇਰੇ ਦੁਸ਼ਮਣਾਂ ਦੀ ਮੰਗਲ ਕਾਮਨਾ ਕਰ ਰਹੇ ਹੋ, ਉਹਨਾਂ ਨੂੰ ਤੰਦਰੁਸਤ ਰਹਿਣ ਦਾ, ਜੀਵਿਤ ਰਹਿਣ ਦਾ ਵਰਦਾਨ ਦੇ ਰਹੇ ਹੋ। ਕਿ ਮੈਂ ਤੁਹਾਨੂੰ ਨਮਸਕਾਰ ਕੀਤੀ, ਤੁਸੀਂ ਮੈਨੂੰ ਅਸ਼ੀਰਵਾਦ ਨਹੀਂ ਦਿੱਤਾ, ਅਸ਼ੀਰਵਾਦ ਤੁਸੀਂ ਮੇਰੇ ਦੁਸ਼ਮਣਾਂ ਨੂੰ ਦਿੱਤਾ। ਇਹ ਗੱਲ ਸੁਣ ਕੇ ਰਾਜਾ ਸਾਹਿਬ ਨੂੰ ਕਵੀ ਕਹਿੰਦਾ ਕਿ ਹੇ ਰਾਜਨ, ਮੈਂ ਕੁਝ ਵੀ ਗਲਤ ਨਹੀਂ ਕਿਹਾ, ਮੈਂ ਤੁਹਾਡੀ ਹੀ ਮੰਗਲ ਕਾਮਨਾ ਕਰ ਰਿਹਾ। ਰਾਜਾ ਕਹਿੰਦਾ, ਉਹ ਕਿਵੇਂ? ਕਵੀ ਨੇ ਕਿਹਾ ਕਿ ਦੇਖੋ ਰਾਜਾ ਸਾਹਿਬ, ਮੈਂ ਚਾਹੁੰਦਾ ਕਿ ਤੁਸੀਂ ਹੋਰ ਸ਼ਕਤੀਸ਼ਾਲੀ ਬਣੋ, ਤੁਹਾਡਾ ਰਾਜ ਹੋਰ ਜ਼ਿਆਦਾ ਵਿਕਸਿਤ ਹੋਵੇ, ਤੁਸੀਂ ਹੋਰ ਜ਼ਿਆਦਾ ਵੱਡੇ ਰਾਜਾ ਬਣੋ। ਰਾਜੇ ਨੇ ਫਿਰ ਕਿਹਾ ਕਿ ਮੈਂ ਸਮਝਿਆ ਨਹੀਂ, ਤੂੰ ਮੈਨੂੰ ਸਾਫ਼-ਸਾਫ਼ ਦੱਸ ਕਿ ਤੂੰ ਕੀ ਕਹਿ ਰਿਹਾ। ਕਵੀ ਕਹਿੰਦਾ, ਸੁਣੋ ਰਾਜਾ ਸਾਹਿਬ, ਜੇ ਤੁਹਾਡੇ ਦੁਸ਼ਮਣ ਜੀਵਿਤ ਰਹਿਣਗੇ, ਜੇ ਤੁਹਾਡੇ ਦੁਸ਼ਮਣ ਤੰਦਰੁਸਤ ਰਹਿਣਗੇ, ਤਾਂ ਤੁਹਾਨੂੰ ਇੱਕ ਭੈ ਬਣਿਆ ਰਹੇਗਾ, ਇੱਕ ਡਰ ਰਹੂਗਾ ਕਿ ਮੇਰੇ ਦੁਸ਼ਮਣ ਤੋਂ ਮੈਂ ਅੱਗੇ ਨਿਕਲਣਾ, ਤੇ ਤੁਸੀਂ ਅਕਸਰ ਹੀ ਪ੍ਰਯਾਸ ਕਰਦੇ ਰਹੋਗੇ ਹੋਰ ਬਲਵਾਨ ਬਣਨ ਲਈ, ਹੋਰ ਸ਼ਕਤੀਸ਼ਾਲੀ ਬਣਨ ਲਈ ਤੁਸੀਂ ਮਿਹਨਤ ਕਰਦੇ ਰਹੋਗੇ। ਤੁਹਾਡੇ 'ਚ ਜਿਹੜੀ ਪੋਜ਼ਿਟਿਵਿਟੀ ਹੈ, ਅੱਗੇ ਵਧਣ ਦੀ ਤਾਕਤ ਹੈ, ਉਹ ਹੋਰ ਜ਼ਿਆਦਾ ਵਧੇਗੀ ਤੇ ਤੁਸੀਂ ਆਪਣੇ ਲਕਸ਼ ਵੱਲ ਵਧਦੇ ਜਾਓਗੇ। ਪਰ ਜੇ ਤੁਹਾਡੇ ਦੁਸ਼ਮਣ ਹੀ ਨਾ ਰਹੇ, ਫਿਰ ਤੁਸੀਂ ਕਿਸ ਨਾਲ ਲੜਾਈ ਕਰੋਗੇ? ਫਿਰ ਤੁਸੀਂ ਕਿਸ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰੋਗੇ? ਕਿਸ ਤੋਂ ਅੱਗੇ ਨਿਕਲਣ ਲਈ ਮਿਹਨਤ ਕਰੋਗੇ? ਜਦੋਂ ਉਸਨੇ ਚੰਗੀ ਤਰ੍ਹਾਂ ਰਾਜੇ ਨੂੰ ਸਾਰੀ ਗੱਲ ਸਮਝਾਈ ਤਾਂ ਰਾਜੇ ਨੂੰ ਗੱਲ ਸਮਝ ਆ ਗਈ। ਸੋ ਦੋਸਤੋ, ਇਹ ਗੱਲ ਇੱਥੇ ਲੱਗਦੀ ਹੈ ਕਿ ਜਦੋਂ ਤੱਕ ਸਾਨੂੰ ਭੈ ਹੁੰਦਾ ਕਿ ਅਸੀਂ ਕਿਸੇ ਇਨਸਾਨ ਤੋਂ ਅੱਗੇ ਨਿਕਲਣਾ, ਅਸੀਂ ਮਿਹਨਤ ਉਦੋਂ ਤੱਕ ਹੀ ਕਰਦੇ ਹਾਂ। ਹੁਣ ਸਿੱਧੀ ਜਿਹੀ ਮੈਂ ਇੱਕ ਐਗਜ਼ਾਮਪਲ ਦੇਵਾਂ ਤੁਹਾਨੂੰ ਕਿ ਜਦੋਂ ਬੱਚੇ ਨੂੰ ਹੁੰਦਾ ਹੈ ਕਿ ਮੇਰੇ ਪੇਪਰ ਨੇ, ਮੈਂ ਪੇਪਰ ਚੋਂ ਪਾਸ ਹੋਣਾ, ਮੈਂ ਅਗਲੀ ਕਲਾਸ 'ਚ ਹੋਣਾ, ਤਾਂ ਉਹ ਆਪਣੇ ਪੇਪਰਾਂ ਦੀ ਪੂਰੀ ਮਿਹਨਤ ਨਾਲ ਤਿਆਰੀ ਕਰਦਾ। ਪਰ ਜੇ ਉਹਨੂੰ ਅਗਲੀ ਕਲਾਸ 'ਚ ਦਾਖਲਾ ਲੈਣ ਦੀ ਚਾਹਤ ਹੀ ਨਾ ਹੋਵੇ ਤਾਂ ਉਹ ਕਿਉਂ ਪੜ੍ਹਾਈ ਕਰੂਗਾ, ਕਿਉਂ ਪੇਪਰ ਦਊਗਾ, ਕਿਉਂ ਮਿਹਨਤ ਕਰੂਗਾ? ਸੋ ਇਦਾਂ ਹੀ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਦੇ ਹਾਂ, ਜਿਵੇਂ ਕਿ ਅਸੀਂ ਲਗਾ ਲਓ ਇੱਕ ਖਿਡਾਰੀ ਦੂਜੇ ਖਿਡਾਰੀ ਤੋਂ ਅੱਗੇ ਨਿਕਲਣ ਲਈ, ਮੈਚ ਜਿੱਤਣ ਲਈ ਦੁੱਗਣੀ ਮਿਹਨਤ ਕਰਦਾ।
ਕੋਈ ਧਨਵਾਨ ਬੰਦਾ, ਕੋਈ ਬਿਜ਼ਨਸਮੈਨ ਆਪਣੇ ਬਿਜ਼ਨਸ ਨੂੰ ਹੋਰ ਵਧਾਉਣ ਲਈ ਦੂਜਿਆਂ ਤੋਂ ਜ਼ਿਆਦਾ ਮਿਹਨਤ ਕਰਦਾ। ਕਿਸੇ ਵੀ ਅਸੀਂ ਫੀਲਡ ਦੇ ਵਿੱਚ ਲੈ ਲਈਏ, ਅਸੀਂ ਆਪਣੇ ਤੇ ਹੀ ਲੈ ਲਈਏ, ਇੱਕ ਕਲਾਕਾਰ ਦੁੱਗਣੀ ਮਿਹਨਤ ਕਰਦਾ ਦੂਜੇ ਕਲਾਕਾਰ ਤੋਂ ਅੱਗੇ ਨਿਕਲਣ ਲਈ। ਸੋ ਸਾਰੇ ਹੀ ਅਸੀਂ ਉੱਦਾਂ ਮਿਹਨਤ ਕਰਦੇ ਹਾਂ ਇੱਕ ਦੂਜੇ ਤੋਂ ਅੱਗੇ ਨਿਕਲਣ ਲਈ। ਪਰ ਜੇ ਸਾਡੇ ਕੋਲ ਅੱਗੇ ਵਧਣ ਲਈ ਕੋਈ ਚਾਹਤ ਹੀ ਨਾ ਹੋਵੇ, ਸਾਨੂੰ ਸਾਡਾ ਕੋਈ ਮੋਟਿਵ, ਸਾਡਾ ਕੋਈ ਮਿਸ਼ਨ, ਸਾਡੀ ਕੋਈ ਮੰਜ਼ਿਲ ਹੀ ਨਾ ਹੋਵੇ ਕਿ ਅਸੀਂ ਉੱਥੇ ਪਹੁੰਚਣਾ, ਸਾਡਾ ਨਿਸ਼ਾਨਾ ਹੀ ਨਾ ਹੋਵੇ, ਫਿਰ ਅਸੀਂ ਮਿਹਨਤ ਕਿਉਂ ਕਰਾਂਗੇ? ਜਾਂ ਸਾਡੇ ਦੁਸ਼ਮਣ ਨਾ ਹੋਣ, ਜਾਂ ਸਾਡੇ ਤੋਂ ਜੈਲਸ ਕਰਨ ਵਾਲੇ ਲੋਕ ਨਾ ਹੋਣ, ਫਿਰ ਸਾਡਾ ਕੋਈ ਮਿਸ਼ਨ ਹੀ ਨਹੀਂ ਰਹਿ ਜਾਂਦਾ। ਸੋ ਇਸ ਲਈ ਜ਼ਰੂਰੀ ਹੈ ਕਿ ਤੁਹਾਡੇ ਨਾਲ ਤੁਹਾਡੇ ਦੁਸ਼ਮਣ ਵੀ ਜਿਉਂਦਾ ਰਹਿਣ। Thank you so much. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣੀ ਆ ਤੇ ਅੱਗੇ ਵੀ ਸ਼ੇਅਰ ਕਰਨੀ ਆ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। Babbal Kaur ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ।